ਜਿਮਖਾਨਾ ਚੋਣਾ ਫਰੈਂਡਸ਼ਿਪ ਅਤੇ ਡੈਮੋਕ੍ਰੇਟਿਕ ਗਰੁੱਪ ਨੇ ਸਿਟੀ ਸੈਂਟਰ ਵਿਖੇ ਆਪਣਾ ਚੋਣ ਪ੍ਰਚਾਰ ਦਾ ਦਫ਼ਤਰ ਖੋਲ੍ਹ ਦਿੱਤਾ। ਇਸ ਦਫ਼ਤਰ ਦਾ ਉਦਘਾਟਨ ਗਰੁੱਪ ਦੇ ਚੇਅਰਮੈਨ ਡਾਕਟਰ ਮਨਮੋਹਨ ਸਿੰਘ, ਪ੍ਰਧਾਨ ਦੀਪਕ ਕੰਪਾਨੀ, ਵਿਕਾਸਪੁਰੀ ਅਤੇ ਹੋਰ ਮੈਂਬਰਾਂ ਨੇ ਸਾਂਝੇ ਤੌਰ ਤੇ ਰਿਬਨ ਕੱਟ ਕੇ ਕੀਤਾ। ਇਸ ਚੋਣ ਦਫ਼ਤਰ ਦੇ ਇੰਚਾਰਜ ਸੰਜੀਵ ਮਲਹੋਤਰਾ ਅਤੇ ਬੇੜੀ ਗੁਪਤਾ ਸਨ।
ਫਰੈਂਡਸ ਐਂਡ ਡੈਮੋਕ੍ਰੈਟਿਕ ਗਰੁੱਪ ਹੈ, ਉਹਨਾਂ ਦੀ ਟੀਮ ਦੀ ਜਿਹੜੀ ਇਲੈਕਸ਼ਨ ਹੈ, ਉਸ ਦੇ ਲਈ ਇਹ ਇਲੈਕਸ਼ਨ ਆਫਿਸ ਅਸੀਂ ਸ਼ੁਰੂ ਕੀਤਾ ਹੈ। ਤੇ ਮੈਂ ਬਹੁਤ ਧੰਨਵਾਦੀ ਹਾਂ ਵਿੱਕੀ ਜੀ ਤੇ ਉਹਨਾਂ ਦੀ ਟੀਮ ਦਾ ਕਿ ਉਹਨਾਂ ਨੇ ਆਪਣਾ ਆਫਿਸ ਸਾਨੂੰ ਸਾਡੀ ਡਿਸਪੋਜ਼ਲ ਤੇ ਕੀਤਾ for the purpose of the elections of the R G M C। ਬਹੁਤ ਉਹਨਾਂ ਦਾ ਧੰਨਵਾਦ ਹੈ। ਤੇ ਇੱਥੇ ਅਸੀਂ ਆਪਣਾ ਜੋ ਵੀ ਅਹ, ਸਾਡਾ ਰਿਲੇਟਡ ਵਰਕ ਹੋਏਗਾ, ਇਲੈਕਸ਼ਨ ਰਿਲੇਟਡ, ਉਹ ਅਸੀਂ ਇੱਥੇ ਕਰਾਂਗੇ।
ਸਰ, ਕਿਸ ਤਰੀਕੇ ਦੀ ਸਰ ਇਲੈਕਸ਼ਨ ਨੂੰ ਲੈ ਕੇ ਤਿਆਰੀ ਚੱਲ ਰਹੀ ਹੈ? ਕਿਉਂਕਿ ਟੀਮ ਸਾਰੀ ਨਵੀਂ ਹੈ ਕਿ ਪ੍ਰੈਜ਼ੀਡੈਂਟ ਸਾਹਿਬ ਸਾਹਿਬ, ਡਾਕਟਰ ਸਾਹਿਬ, ਕਿਸ ਤਰੀਕੇ ਦਾ ਅੱਗੇ ਤਿਆਰੀ?
ਦੇਖੋ, ਇਸ ਤਰ੍ਹਾਂ ਹੈ ਕਿ ਜੀ ਟੀਮ ਨੂੰ ਤੁਸੀਂ ਨਵੀਂ, ਇਹੀ ਤਾਂ ਅਸੀਂ ਪਿਛਲੀ ਵਾਰੀ ਇਹ ਅਸੀਂ ਵਾਅਦਾ ਕੀਤਾ ਸੀ ਕਿ ਇਸ ਵਾਰੀ ਅਸੀਂ ਪੁਰਾਣੇ ਜਿਹੜੇ ਬੰਦੇ ਆ, ਉਹਨਾਂ ਨੂੰ ਰਿਪੀਟ ਨਹੀਂ ਕਰਨਾ ਤੇ ਅਸੀਂ ਨਵੀਂ ਟੀਮ ਲੈ ਕੇ ਆਉਣੀ, ਤੇ ਉਹ ਵਾਅਦਾ ਅਸੀਂ ਪੂਰਾ ਕੀਤਾ। ਬਾਕੀ ਇਹ ਜਿਹੜੇ ਟੀਮ 'ਚ ਜਿਹੜੇ ਮੈਂਬਰਸ ਹੈ, ਉਹ ਸਾਰੇ ਸੀਨੀਅਰ ਕਲੱਬ ਮੈਂਬਰਸ ਹੈ। They are as good and as experienced as anybody else. ਔਰ ਇਸ ਇਹ ਜਿਹੜੀਆਂ ਪੁਰਾਣੀਆਂ ਟੀਮਾਂ ਦੇ ਨਾਲ ਬੈਕਅਪ ਗਰੁੱਪ 'ਚ ਸਾਰੇ ਰਹੇ ਹੈ ਤੇ ਇਹਨਾਂ ਨੇ ਉਹ ਉਹ ਸਾਰਾ ਕੰਮ ਹੈਲਪ ਕੀਤਾ ਜਿਹੜਾ ਕਿ ਪਹਿਲਾਂ ਕਈ ਟੀਮਾਂ ਨੇ ਕੀਤਾ।
ਕਿਸ ਤਰੀਕੇ ਨਾਲ ਦੇਖਦੇ ਹੋ, ਚੇਂਜ ਅਗਰ ਆਏਗਾ ਤੇ ਅੱਗੇ ਦਾ ਫਿਊਚਰ ਕੀ ਹੋਏਗਾ ਕਲੱਬ ਦਾ? ਕੀ ਕੁਛ ਚੇਂਜ?
ਅਸੀਂ ਚੇਂਜ ਨਹੀਂ ਜੀ, ਅਸੀਂ ਕੰਟੀਨਿਊਟੀ ਦੀ ਗੱਲ ਕਰਨੀ ਹੈ, ਚੇਂਜ ਨਹੀਂ। ਸਾਡੀ ਤਾਂ ਕੰਟੀਨਿਊਟੀ ਹੈ। ਇਸ ਕਲੱਬ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਜਿਹੜੀ ਡਿਵੈਲਪਮੈਂਟ ਵਰਕ ਤੇ ਮੇਨਟੇਨੈਂਸ ਵਰਕ ਤੇ ਇੰਪਰੂਵਮੈਂਟ ਇਨ ਸਰਵਿਸਿਜ਼ ਹੈ ਤੇ ਇੰਪਰੂਵਮੈਂਟ ਇਨ ਫਾਈਨੈਂਸਸ ਹੈ, ਉਸ ਨੂੰ ਅਸੀਂ ਕੰਟੀਨਿਊ ਕਰਨਾ ਫਰਦਰ। ਇਸ ਵਾਰੀ ਵੀ ਸਾਡੇ ਫਾਈਨੈਂਸਸ ਦੀ ਇੰਪਰੂਵ ਇੰਪਰੂਵਡ ਸਿਚੁਏਸ਼ਨ ਹੈ ਤੇ ਕੋਈ ਫਾਲਤੂ ਖਰਚ ਨਹੀਂ ਹੋਇਆ, ਕੋਈ ਇੱਕ ਪੈਸੇ ਦੀ ਵੀ ਐਮਬੈਜ਼ਲਮੈਂਟ ਨਹੀਂ ਹੈ। ਜੇ ਕੋਈ ਕਹੇ ਤਾਂ ਅਸੀਂ ਸਾਰੇ ਵਿਜੀਲੈਂਸ ਨੂੰ ਦੇਣ ਨੂੰ ਤਿਆਰ ਹਾਂ। ਨਾ ਸਿਰਫ ਇਸ ਸਾਲ ਦੀ ਵਿਜੀਲੈਂਸ ਨੂੰ ਦੇਣ ਨੂੰ ਤਿਆਰ ਹਾਂ, ਪਿਛਲੇ ਪੰਦਰਾਂ ਸਾਲ ਦੀ ਵਿਜੀਲੈਂਸ ਨੂੰ ਦੇਣ ਨੂੰ ਤਿਆਰ ਹਾਂ।
ਡਾਕਟਰ ਸਾਹਿਬ, ਇਨਕਮ ਵੀ ਵਾਧਾ ਹੋਇਆ ਸ਼ਰਾਬ ਦੀ ਲੈ ਕੇ ਜੀ?
ਕੋਈ ਇਨਕਮ ਦਾ, ਸ਼ਰਾਬ ਦੀ ਇਨਕਮ ਦਾ ਵੀ ਵਾਧਾ ਕਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ?
ਐਡਵਰਟਾਈਜ਼ਮੈਂਟ।
ਹਾਂ, ਉਹ ਪਹਿਲਾਂ ਸਿਰਫ ਉੱਨੀ ਲੱਖ ਸੀ, ਇੱਕੋ ਹੀ ਵੈਂਡਰ ਸੀਗਾ ਸ਼ਰਾਬ ਦਾ। ਹੁਣ ਉਹ ਸਿੰਗਲ ਵੈਂਡਰ ਦਾ ਜਿਹੜਾ ਅਸੀਂ ਸਿਸਟਮ ਖਤਮ ਕੀਤਾ ਹੈ ਤੇ ਇਸ ਵਾਰੀ ਮਲਟੀਪਲ ਵੈਂਡਰਸ ਨੇ ਆ ਕੇ ਸਾਨੂੰ ਤੇਰਾਂ ਲੱਖ ਰੁਪਇਆ ਐਡ ਕੀਤਾ। ਸੋ ਉੱਨੀ ਪਲੱਸ ਤੇਰਾਂ ਜਿੰਨਾ ਹੈ, ਤੇਤੀ, ਬੱਤੀ ਤੇਤੀ ਲੱਖ ਰੁਪਇਆ ਕਲੱਬ ਦੀ ਇਨਕਮ ਹੋਈ ਹੈ।
ਸਰ, ਡਾਕਟਰ ਸਾਹਿਬ, ਵਿਰੋਧੀ ਜਿਹੜੇ ਇਸ ਗੱਲ ਨੂੰ ਕਾਊਂਟਰ ਕਰ ਰਹੇ ਆ ਵੀ ਸੱਤਰ ਲੱਖ ਰੁਪਏ ਦੇਣਦਾਰੀ ਖੜੀ ਹੈ ਸ਼ਰਾਬ ਦੀ।
ਕੋਈ ਦੇਣਦਾਰੀ ਨਹੀਂ ਖੜੀ। ਦੱਸੋ ਜੀ, ਇਹ ਪ੍ਰਧਾਨ ਜੀ ਬੈਠੇ ਹੈ, ਕੋਈ ਦੇਣਦਾਰੀ ਨਹੀਂ। ਦੇਖੋ, ਗੱਲ ਇਹ ਹੈ, ਇਹ ਕੂੜ ਪ੍ਰਚਾਰ ਕਰ ਰਹੇ ਹੈ। ਇਹ ਸਾਰਾ ਪਿਛਲੇ ਛੇ ਮਹੀਨੇ ਤੋਂ ਕੂੜ ਪ੍ਰਚਾਰ ਹੋਈ ਜਾ ਰਿਹਾ ਹੈ। ਆ ਚਾਰ ਅੱਠ ਹੋਣਗੇ ਜੀ, ਚਾਰ ਅੱਠ ਹੋਣਗੇ ਜੀ, ਚਾਰ ਅੱਠ ਹੋਣਗੇ। ਕੋਈ ਹੋਏ ਜੀ ਚਾਰ ਅੱਠ? ਕੋਈ ਏਜੰਡਾ ਨਹੀਂ ਸੀ ਚਾਰ ਅੱਠ ਦਾ। ਮੈਂ ਇਹਨਾਂ ਨੂੰ ਕਹਿ ਦਿੱਤਾ ਕਿ ਚਾਰ ਅੱਠ ਹੋਏਗਾ, ਹੋ ਹੀ ਨਹੀਂ ਸਕਦਾ, ਕਦੀ ਹੋਇਆ। ਚਾਰ ਅੱਠ ਉਸ ਵੇਲੇ ਹੋਇਆ ਸੀ ਜਦੋਂ ਉਧਰਲੇ ਬੰਦੇ, ਜਿਹੜੇ ਉਧਰ ਹੁਣ ਕੂੜ ਪ੍ਰਚਾਰ ਕਰ ਰਹੇ ਹੈ, ਉਹਨਾਂ ਨੇ ਚਾਰ ਅੱਠ ਦਾ ਫਾਇਦਾ ਉਠਾਇਆ। ਉਹ ਛੇ ਛੇ ਸਾਲ, ਸੱਤ ਸੱਤ ਸਾਲ, ਅੱਠ ਅੱਠ ਸਾਲ ਆਪਣੀਆਂ ਆਪਣੀਆਂ ਪੋਜੀਸ਼ਨਾਂ ਤੇ ਬਣੇ ਰਹੇ ਬਿਨਾਂ ਇਲੈਕਸ਼ਨਾਂ ਤੋਂ। ਤੇ ਚਾਰ ਅੱਠ, ਅਸੀਂ ਤਾਂ ਚਾਰ ਅੱਠ ਨੂੰ ਤੁੜਾਉਣ ਵਾਲਿਆਂ ਚੋਂ ਹੈ। ਚਾਰ ਅੱਠ ਨੂੰ ਅਪੋਜ਼ ਕਰਕੇ ਤੋੜਿਆ ਸੀ ਮੇਰੀ ਸਪੀਚ ਨੇ। ਮੈਂ ਖੜ ਕੇ ਕਿਹਾ ਸੀਗਾ ਕਿ ਚਾਰ ਅੱਠ ਨਹੀਂ ਹੋਣਾ ਚਾਹੀਦਾ, ਇਹਨੂੰ ਖਤਮ ਕਰੋ। ਤੇ ਹੁਣ ਅਸੀਂ ਕੀ ਕਹਾਂਗੇ ਵੀ ਚਾਰ ਅੱਠ ਕਰੋ?
ਇੱਕ ਡਾਕਟਰ ਸਾਹਿਬ, ਕੋਈ ਸੀਏ ਦੀ ਕਾਫੀ ਸੈਲਰੀ ਪਾਈ ਜਾਂਦੀ ਸੀ ਪਹਿਲਾਂ ਜਿਹੜੀ ਹੁੰਦੀ ਸੀ।
ਦੇਖੋ ਜੀ, ਗੱਲ ਇਹ ਹੈ ਵੀ ਸਾਡਾ ਇੱਕ ਸੀਏ ਹੁੰਦਾ ਸੀ, ਉਹ ਪਿਛਲੇ ਪੈਂਤੀ ਸਾਲ ਤੋਂ ਕਲੱਬ ਦਾ ਸੀਏ ਰਿਹਾ। ਦੱਸੋ, ਕੋਈ ਐਸਾ ਕੋਈ ਐਸੀ ਆਰਗੇਨਾਈਜੇਸ਼ਨ ਦੱਸ ਦਿਓ ਜਿੱਥੇ ਸੀਏ ਪੈਂਤੀ ਪੈਂਤੀ ਸਾਲ ਰਹਿਣ। ਈਵਨ ਜਿਹੜੇ ਚਾਰਟਰਡ ਅਕਾਊਂਟੈਂਟ, ਜਿਹੜੀ ਇਹਨਾਂ ਦੀ ਇੰਸਟੀਚਿਊਟ ਹੈ, ਜਿਹੜੇ ਇਹਨਾਂ ਨੂੰ ਡੀਲ ਕਰਦੀ ਹੈ, ਉਹ ਕਹਿੰਦੀ ਹੈ ਵੀ ਚਾਰ ਪੰਜ ਸਾਲ ਤੋਂ ਜ਼ਿਆਦਾ ਕੋਈ ਸੀਏ ਕਿਸੇ ਆਰਗੇਨਾਈਜੇਸ਼ਨ ਦਾ ਚਾਰਟਰਡ ਅਕਾਊਂਟੈਂਟ ਨਹੀਂ ਰਹੇਗਾ, ਇੰਡੀਪੈਂਡੈਂਟ ਚਾਰਟਰਡ।
ਸੈਲਰੀ ਕਿੰਨੀ ਲੈਂਦੇ ਸੀ?
ਉਹ ਪਿਛਲੇ ਸਾਲਾਂ 'ਚ ਉਹਨਾਂ ਨੇ ਚਾਰ ਤੋਂ ਪੰਜ ਲੱਖ ਰੁਪਇਆ ਕਲੱਬ ਤੋਂ ਲੈਂਦੇ ਸੀ।
ਸੈਲਰੀ ਹੁਣ ਕਿੰਨੀ ਹੈ ਜੀ?
ਹਾਂਜੀ, ਸੈਲਰੀ। ਉਹ ਅਸੀਂ ਇਹ ਕੀਤਾ ਕਿ ਉਹਨਾਂ ਨੂੰ ਅਸੀਂ ਰਿਮੂਵ ਕਰਕੇ ਜਿਹੜਾ ਹੁਣ ਨਵਾਂ ਸੀਏ ਅਸੀਂ ਲਗਾਇਆ ਹੈ, ਉਹਨੂੰ ਇੱਕ ਲੱਖ ਰੁਪਇਆ ਦੇ ਰਹੇ ਹਾਂ ਸਾਲ ਦਾ। ਉਹਨਾਂ ਨੂੰ ਪੰਜ ਲੱਖ ਦਿੰਦੇ ਸੀ, ਤਾਂ ਇਹ ਫਾਇਦਾ ਹੋ ਗਿਆ ਕਲੱਬ ਦਾ। ਠੀਕ ਹੈ ਨਾ ਜੀ? ਸੋ ਸਾਰੇ ਜਿਹੜੇ ਕੂੜ ਪ੍ਰਚਾਰ, ਔਰ ਇਹ ਜਿਹੜੇ ਬੰਦੇ ਹੁਣ ਕੂੜ ਪ੍ਰਚਾਰ ਕਰ ਰਹੇ ਹੈ, ਇਹਨਾਂ ਨੇ ਜ਼ੋਰ ਲਾ ਲਿਆ ਵੀ ਉਹ ਸੀਏ ਨੂੰ ਨਾ ਕੱਢਿਆ ਜਾਏ। ਮਿੰਨਤਾਂ ਕਰ ਲੀਆਂ ਸਾਡੀਆਂ ਉਹਨਾਂ ਨੇ, ਕੋਰਟਾਂ 'ਚ ਲੈ ਕੇ ਗਏ ਉਹਨਾਂ ਨੂੰ। ਉਹ ਇਹ ਕਹਿੰਦੇ ਰਹੇ ਜੀ ਇਹਨਾਂ ਦੀ ਜਿਹੜੀ ਈਜੀਐਮ ਹੈ ਉਹ ਹੈਗੀ ਹੈ ਇਲੀਗਲ ਹੈ। ਏਜੀਐਮ ਜਿਹਦੇ 'ਚ ਆਪ ਇਲੈਕਟ ਹੋਏ ਸੀ, ਉਸੀ ਨੂੰ ਇਹ ਇਲੀਗਲ ਕਹਿਣ ਲੱਗ ਗਏ। ਅੰਡਰ ਦੀ ਇਨਫਲੂਐਂਸ, ਚਿੱਠੀਆਂ ਲਿਖਦੇ ਸੀ, under the influence of that C A। ਠੀਕ ਹੈ ਨਾ ਜੀ? ਸੋ ਕਲੱਬ ਦਾ ਨੁਕਸਾਨ ਕਰ ਰਹੇ ਸੀ ਇਹ, ਕਲੱਬ ਨੂੰ ਹਲੇ ਵੀ ਨੁਕਸਾਨ ਕਰਨ ਤੇ ਲੱਗੇ ਹੋਏ ਆ। ਇਹ ਕਹਿੰਦੇ ਆ ਵੀ ਅਸੀਂ ਕਲੱਬ ਨੂੰ ਉਧਾਰਨਾ, ਇਹ ਕਹਿੰਦੇ ਅਸੀਂ ਕਲੱਬ ਦੇ ਫਾਈਨੈਂਸਸ ਠੀਕ ਕਰਨੇ ਆ। ਜਦੋਂ ਇਹ ਪਾਵਰ 'ਚ ਸੀ, ਉਦੋਂ ਫਾਈਨੈਂਸਸ ਕੀ ਕੀ ਹੋਇਆ ਸੀ? ਫਾਈਨੈਂਸਸ ਨੂੰ ਪੱਚੀ ਪੱਚੀ ਲੱਖ ਰੁਪਏ ਦਾ ਗਬਨ ਹੋਇਆ। ਠੀਕ ਹੈ? ਇਹਨਾਂ ਦੇ ਪੁੱਛ ਲਓ, ਸਾਰੀਆਂ ਰਿਪੋਰਟਾਂ ਹੈਗੀਆਂ, ਤੁਸੀਂ ਲੈ ਲਓ ਪ੍ਰਧਾਨ ਜੀ ਤੋਂ, ਸੈਕਟਰੀ ਸਾਹਿਬ ਤੋਂ ਰਿਪੋਰਟ।
ਤੇ ਕਲੱਬ ਦੇ ਬਜਟ 'ਚ ਵੀ ਕੋਈ ਵਾਧਾ ਹੋਇਆ ਜੀ ਪਹਿਲਾਂ ਵੀ?
ਮੈਂ ਇਹਦੀ ਗੱਲ ਕਰ ਲਾਂ ਨਾ ਜੀ ਕਿ ਜਿਹੜੀ ਉਹ ਟਾਈਮ ਤੇ ਗਬਨ ਹੋਏ ਆ ਜਿਹੜੇ ਉਸ ਟਾਈਮ ਤੇ, ਉਹ ਪਤਾ ਲੱਗੇ ਨਾ ਜੀ ਉਸ ਵੇਲੇ ਕੌਣ ਸੀ, ਹੂ ਵਰ ਦਾ ਪੀਪਲ। ਉਹਨਾਂ ਨੂੰ ਕੋਈ ਰਿਸਪੌਂਸਿਬਿਲਟੀ ਉਹਨਾਂ ਦੀ ਫਿਕਸ ਹੋਣੀ ਚਾਹੀਦੀ ਕਿ ਨਹੀਂ ਹੋਣੀ ਚਾਹੀਦੀ? ਉਹੀ ਹੁਣ ਰੌਲਾ ਪਾ ਰਹੇ ਆ ਸਭ ਤੋਂ ਜ਼ਿਆਦਾ। ਠੀਕ ਹੈ ਜੀ।
ਡਾਕਟਰ ਸਾਹਿਬ, ਕਿਸ ਤਰੀਕੇ ਦਾ ਕੰਪੀਟੀਸ਼ਨ ਹੈ ਹੁਣ ਕਲੱਬ ਦੇ ਵਿੱਚ? ਕੀ ਲੱਗਦਾ, ਆਪਣੇ ਗਰੁੱਪ ਜਿਹੜੇ ਆਪਾਂ ਮੈਂਬਰਸ ਖੜੇ ਕੀਤੇ ਨੇ, ਕਿੱਦਾਂ ਦੀ ਅੱਗੇ?
ਦੇਖੋ, ਅਸੀਂ ਬਿਲਕੁਲ ਹੀ ਇੱਕ ਐਕਸਪੀਰੀਅੰਸਡ ਤੇ ਨਿਊ ਟੀਮ ਲੈ ਕੇ ਆ ਰਹੇ ਹਾਂ, ਜਿਹਦੇ 'ਚ ਸੀਨੀਅਰ ਐਕਸਪੀਰੀਅੰਸ ਲੋਕ ਵੀ ਹੈ, ਜਿਹਦੇ 'ਚ ਮਿਡ ਲੈਵਲ ਐਕਸਪੀਰੀਅੰਸ ਲੋਕ ਵੀ ਹੈ, ਜਿਹਦੇ 'ਚ ਯੰਗਸਟਰਸ ਵੀ। ਜਿਹੜਾ ਕਿ ਕਲੱਬ ਹੈ, ਇਹ ਆਨਗੋਇੰਗ ਇਹਦੀ ਆਰਗੇਨਾਈਜੇਸ਼ਨ ਹੈ। ਜੇ ਅੱਜ ਅਸੀਂ ਯੰਗਸਟਰਸ ਨੂੰ ਲੈ ਕੇ ਆਵਾਂਗੇ, ਕੱਲ੍ਹ ਨੂੰ ਉਹ ਸੀਨੀਅਰ ਬਣਨਗੇ। ਸਾਡੇ ਪ੍ਰਧਾਨ ਜੀ ਜਿਹੜੇ ਹੈ, ਉਹ ਅ, ਅ, ਪ੍ਰਧਾਨ ਜੀ ਦੇ ਜਿਹੜੇ ਕੈਂਡੀਡੇਟ ਹੈ, ਉਹ ਬਹੁਤ ਸੀਨੀਅਰ ਡਾਕਟਰ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਕੰਟੀਨਿਊ ਸਰ।
ਉਹ ਬਹੁਤ ਸੀਨੀਅਰ ਡਾਕਟਰ ਹੈ। ਉਹਨਾਂ ਨੇ ਉਹਨਾਂ ਕੋਲ ਆਈ ਉਹ ਆਈਐਮਏ ਦੇ ਪਟਿਆਲੇ ਦੇ ਪ੍ਰਧਾਨ ਰਹੇ ਹੈ। ਉਹ ਪੰਜਾਬ ਆਈਐਮਏ ਦੇ ਇਸ ਸਾਲ ਸੈਕਟਰੀ ਹੈ, ਟ੍ਰੈਜਰਰ ਹੈ, ਯਾਨੀ ਫਾਈਨੈਂਸ ਸੈਕਟਰੀ ਹੈ। ਸੋ ਵੈਰੀ ਐਕਸਪੀਰੀਅੰਸਡ ਪਰਸਨ। ਜਿਹੜੇ ਵਾਈਸ ਪ੍ਰੈਜ਼ੀਡੈਂਟ ਲਈ ਪੈਂਥੇ ਸਾਹਿਬ ਖੜੇ ਹੈ, ਉਹ ਰਿਟਾਇਰਡ ਐਸਪੀ ਪੁਲਿਸ ਹੈ, ਠੀਕ ਹੈ ਨਾ ਜੀ। ਸੈਕਟਰੀ ਸਾਹਿਬ ਸਾਡੇ ਜਿਹੜੇ ਕੈਂਡੀਡੇਟ ਹੈ, ਉਹ ਉਹ ਬਹੁਤ ਐਕਸਪੀਰੀਅੰਸਡ ਸੈਕਟਰੀ ਵੀ ਰਹੇ ਹੈ ਤੇ ਅਦਰਵਾਈਜ਼ ਵੀ ਉਹਨਾਂ ਕੋਲ ਬਹੁਤ ਐਕਸਪੀਰੀਅੰਸ ਹੈ, ਠੀਕ ਹੈ ਨਾ ਜੀ। ਜੁਆਇੰਟ ਸੈਕਟਰੀ ਸਾਡੇ ਇੱਕ ਸੀਏ ਹੈ, ਬਹੁਤ ਐਕਸਪੀਰੀਅੰਸਡ, ਅਗੇਨ ਵੈਰੀ ਐਕਸਪੀਰੀਅੰਸਡ। ਜਿਹੜੇ ਸਾਡੇ ਟ੍ਰੈਜਰਰ ਹੈ, ਉਹ ਵੀ ਬਹੁਤ ਐਕਸਪੀਰੀਅੰਸ ਹੈਗੇ ਹੈ।
ਸਰ, ਮੇਰੇ ਸਵਾਲ ਦਾ ਜਵਾਬ ਨਹੀਂ, ਕੰਪੀਟੀਸ਼ਨ ਦੇਖਦੇ ਹੋ ਜਾਂ ਵਨ ਸਾਈਡਡ ਆਪਣੀ ਸੀਟਸ ਕਲੀਅਰ ਹੈ?
ਕਈ ਕੋਈ ਅਸੀਂ ਕਦੀ ਵੀ ਕਿਸੇ ਵੀ ਇਲੈਕਸ਼ਨ ਨੂੰ ਵਨ ਸਾਈਡਡ ਨਹੀਂ ਸਮਝਦੇ। ਸਾਡੇ ਲਈ ਹਰ ਇਲੈਕਸ਼ਨ ਵੱਡੀ ਹੋਵੇ ਚਾਹੇ ਛੋਟੀ ਹੋਵੇ, ਇੱਕ ਫਾਈਟ ਹੈ ਔਰ ਅਸੀਂ ਪੂਰੀ ਜ਼ੋਰ ਨਾਲ ਫਾਈਟ ਕਰਾਂਗੇ। ਅਸੀਂ ਪੂ ਅਸੀਂ ਇਹ ਸਮਝਦੇ ਹਾਂ ਵੀ ਹਰ ਇਲੈਕਸ਼ਨ ਅਸੀਂ ਜਿੱਤਣ ਲਈ ਲੜਨੀ। ਸੋ ਇਸ ਕਰਕੇ ਸਾਡੇ ਚੋਂ ਕੋਈ ਵੀ ਬੰਦਾ ਇਹ ਨਹੀਂ ਸੋਚਦਾ ਵੀ ਇਹ ਵਨ ਸਾਈਡਡ ਹੈ। ਨੋ ਵੀ, ਚਾਹੇ ਵਨ ਸਾਈਡਡ ਹੋਵੇ ਵੀ, ਅਸੀਂ ਫਿਰ ਵੀ ਇਹਨੂੰ ਵਨ ਸਾਈਡਡ ਨਹੀਂ ਸਮਝਦੇ।
ਐਜ਼ ਅ ਪ੍ਰੈਜ਼ੀਡੈਂਟ ਚੋਣ ਦੇ ਵਿੱਚ ਉਤਰਨ ਦਾ ਤੇ ਕੰਪੀਟੀਸ਼ਨ ਵੀ ਕਹਿੰਦੇ ਬਹੁਤ ਸਖਤ ਹੈ, ਪਰ ਪੂਰਨ ਤੌਰ ਤੇ ਤਿਆਰੀ ਹੈ, ਕਿਉਂਕਿ ਤੁਹਾਡੇ ਤਾਂ ਸਾਰੇ ਤਜਰਬੇਦਾਰ ਲੋਕ ਨੇ। ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ ਜੀ, ਅੱਜ ਕੱਲ ਨੋਮੀਨੇਸ਼ਨ ਹੋਈਆਂ ਸੀਗੀਆਂ, ਅਸੀਂ ਗੁਰਦੁਆਰਾ ਸਾਹਿਬ ਵੀ ਮੱਥਾ ਟੇਕਿਆ ਤੇ ਆਗਾਜ਼ ਸ਼ੁਰੂ ਕੀਤਾ। ਅੱਜ ਸਾਡੇ ਕੈਂਪ ਆਫਿਸ ਦੀ ਤਿਆਰੀ ਸ਼ੁਰੂ ਹੋ ਰਹੀ ਹੈ। ਫਰੈਂਡਸ਼ਿਪ ਤੇ ਡੈਮੋਕ੍ਰੈਟਿਕ ਗਰੁੱਪ ਵੱਲੋਂ ਐਜ਼ ਅ ਪ੍ਰੈਜ਼ੀਡੈਂਟ ਲਈ ਮੈਨੂੰ ਕੰਟੈਸਟ ਕਰਨ ਲਈ ਆਖਿਆ ਗਿਆ ਤੇ ਇਹਨਾਂ ਨੇ ਟੀਮ ਜਿਹੜੀ ਸੋਚੀ ਗਈ ਹੈ ਦੋਨੋਂ ਗਰੁੱਪਸ ਨੇ, they made a balance team, ਜਿਹਨੂੰ ਆਪਾਂ ਬੈਲੈਂਸ ਡਾਈਟ, ਬੈਲੈਂਸ ਟੀਮ ਬੋਲਦੇ ਹਾਂ। ਹਰ ਤਰ੍ਹਾਂ ਦੇ ਤਜਰਬੇਕਾਰ ਬੰਦੇ ਨੇ, ਡਾਕਟਰ ਹੈ, ਐਡਵੋਕੇਟ ਹੈ ਨੇ, ਇਹਦੇ ਸੀਏ ਵੀ ਨੇ, ਇਹਦੇ 'ਚ ਬਿਜ਼ਨਸਮੈਨ ਵੀ ਨੇ। ਅਸੀਂ ਸਾਰੇ ਜਿਹੜੇ ਬੰਦੇ ਉਹ ਰੋਜ਼ ਵਿਚਰਦੇ ਹਾਂ ਕਲੱਬ ਦੇ ਵਿੱਚ, ਕਲੱਬ 'ਚ ਕੀ ਕੁਝ ਚੱਲਦਾ ਹੈ, ਉਹ ਵੀ ਦੇਖ ਰਹੇ ਹਾਂ ਤੇ ਜੋ ਚੀਜ਼ ਚੱਲ ਰਹੀ ਹੈ, ਆਪਾਂ ਸਹੀ ਡਾਕਟਰ ਮਨਮੋਹਨ ਸਿੰਘ ਜੀ ਨੇ ਕਿਹਾ ਕਿ ਅਸੀਂ ਕੰਟੀਨਿਊ ਕਰਨਾ ਹੈ ਤੇ ਹਰ ਚੀਜ਼, there is always a chance of improvement. ਤੇ ਇਹ ਨਹੀਂ ਕਹਿੰਦਾ ਕਿ ਪਿਛਲੀ ਟੀਮ ਤੇ ਅਸੀਂ, ਆਉਣ ਵਾਲੀ ਟੀਮਾਂ ਵੀ ਇੰਪਰੂਵ ਕਰਨਗੀਆਂ, ਲੇਕਿਨ ਹਰ ਚੀਜ਼ ਇੰਪਰੂਵ।
ਸਰ, ਵੱਡਾ ਚੈ- ਵੱਡਾ ਚੈਲੰਜ ਹੈ ਇੱਕ ਤਰੀਕੇ ਦਾ। ਕੀ ਤਿਆਰੀ ਹੈ ਚੈਲੰਜ ਨੂੰ ਲੈ ਕੇ? ਕਿਉਂਕਿ ਕੰਪੀਟੀਸ਼ਨ ਤਾਂ ਅਲੱਗ ਚੀਜ਼ ਹੈ, ਬਟ ਇੱਕ ਗੱਲ ਪ੍ਰੈਜ਼ੀਡੈਂਟ ਬਣਨ ਤਾਂ ਵੱਡਾ ਚੈਲੰਜ ਵੀ ਹੈ ਇੱਕ ਤਰੀਕੇ ਦਾ।
Sir, challenge is always there. Challenge ਤੋਂ ਬਿਨਾ ਸਰ, ਜੇ ਕਕੂਨ ਚ ਕਿਸੇ ਉਸ ਨੂੰ ਵੀ ਕਰੋ, ਤਿਤਲੀ ਵੀ ਨਹੀਂ ਬਣਦੀ ਹੈ। ਬਿਨਾ ਚੈਲੰਜ ਤੋਂ ਤਾਂ ਕੋਈ ਵੀ ਚੀਜ਼, ਸੰਘਰਸ਼ ਤੋਂ ਬਿਨਾ ਤੇ ਕੋਈ ਵੀ ਚੀਜ਼ ਪਾਈ ਜੇ ਉਹ ਕਾਮਯਾਬ ਨਹੀਂ ਹੁੰਦੀ ਹੈ। ਤੇ ਸਾਨੂੰ ਜੋ ਵੀ ਹਲੇ ਚੈਲੰਜ ਮਿਲ ਰਿਹਾ, ਉਹ ਅਸੀਂ ਪੋਜ਼ਿਟਿਵਲੀ ਲੈ ਰਹੇ ਹਾਂ ਤੇ ਅਸੀਂ ਪੋਜ਼ਿਟਿਵ ਹੀ ਅਪਰੋਚ ਨਾਲ ਇਹਨੂੰ ਲੈ ਕੇ ਚੱਲ ਰਹੇ ਹਾਂ। ਸਾਨੂੰ ਸਾਡੇ ਉਹੀ ਭਰਾ ਨੇ, ਸਾਹਮਣੇ ਵੀ ਉਹੀ ਭਰਾ ਨੇ। It is going to be a positive approach towards everything. So ਅਸੀਂ ਹਰ ਚੀਜ਼ ਨੂੰ ਪੋਜ਼ਿਟਿਵ ਲੈ ਰਹੇ ਹਾਂ। ਉਹਨਾਂ ਦੇ ਵਿਚਾਰਾਂ ਨੂੰ ਅਸੀਂ ਸੋਚ ਕੇ, ਅਸੀਂ ਆਪਣੇ ਵਿਚਾਰ ਵੀ ਵਟਾਂਦਰਾ ਕਰਕੇ ਇੱਕ ਪੋਜ਼ਿਟਿਵ ਅਪਰੋਚ ਨਾਲ ਹੀ ਚੱਲਣਾ ਹੈ। ਸਾਡੇ ਲਈ ਚੈਲੰਜ ਹੈ, ਪੋਜ਼ਿਟਿਵ ਚੈਲੰਜ ਹੈ, ਇਹਨੂੰ ਕੋਈ ਨੈਗੇਟਿਵ ਨਹੀਂ ਲੈ ਕੇ ਚੱਲ ਰਹੇ। ਇਹ ਸਾਡੀ ਗਰੋਥ ਤੇ ਕਲੱਬ ਦੀ ਗਰੋਥ ਲਈ ਫਾਇਦੇਮੰਦ ਹੈ।
ਬਿਲਕੁਲ ਜੀ, ਬਿਲਕੁਲ, thank you. ਹਾਂਜੀ ਸਰ, ਪਹਿਲਾਂ ਵੀ ਐਕਸਪੀਰੀਅੰਸ ਜੋ ਸੈਕਟਰੀ ਜੋ ਕਲੱਬ ਦੇ, ਇੱਕ ਵਾਰ ਫਿਰ ਤੋਂ ਮੌਕਾ ਤੇ ਕੰਪੀਟੀਸ਼ਨ ਦੇ ਵਿੱਚ ਉਤਰੇ ਹੋ, ਕਿੱਦਾਂ ਦਾ ਮਾਹੌਲ ਦੇਖਿਆ?
ਬੜਾ ਖਤਰਨਾਕ ਹੁੰਦਾ।
ਮਾਹੌਲ ਬਹੁਤ ਵਧੀਆ ਜੀ। ਕੋਈ ਸਾਡੇ ਲਈ ਤਾਂ ਨਾਰਮਲ ਇਲੈਕਸ਼ਨ ਨੇ, ਜਿਵੇਂ ਹਰ ਸਾਲ ਅਸੀਂ ਲੜਦੇ ਹਾਂ, ਉਸੇ ਤਰ੍ਹਾਂ ਹੀ ਅਸੀਂ ਇਸ ਨੂੰ ਲੈ ਰਹੇ ਹਾਂ। ਮਿਹਨਤ ਕਰ ਰਹੇ ਹਾਂ, ਸਾਰੇ ਮੈਂਬਰਾਂ ਨੂੰ ਅਪਰੋਚ ਕਰ ਰਹੇ ਹਾਂ ਤੇ ਰਿਜ਼ਲਟ ਵੀ ਵਧੀਆ ਮਿਲੇਗਾ।
ਲੱਗਦਾ ਵੀ ਜਿਹੜੇ ਵੋਟਰਸ ਨੇ ਤੁਹਾਡੀ ਐਜ਼ ਐਕਸਪੀਰੀਅੰਸ ਨੂੰ ਸਮਝਣਗੇ, ਤੁਹਾਨੂੰ ਫਿਰ ਤੋਂ ਮੌਕਾ ਦਿੱਤਾ ਜਾਵੇਗਾ?
ਨੈਚੁਰਲੀ ਦੇਖੋ, ਹਰ ਇੱਕ ਸੋਚ ਹੁੰਦੀ ਹੈ ਮੈਂਬਰ ਦੀ ਕਿ ਜੇ ਸੈਕਟਰੀ ਪੋਸਟ ਦੇ ਉੱਪਰ ਮੈਕਸਿਮਮ ਟਾਈਮ ਦੇਣਾ ਪੈਂਦਾ, ਕਿ ਮੇਰੇ ਕੋਲ ਟਾਈਮ ਵੀ ਹੈਗਾ ਤੇ ਸਿਲੈਕਟ ਕਰਨਗੇ।
ਕੰਪੀਟੀਸ਼ਨ ਦੇ ਵਿੱਚ ਕਿਵੇਂ ਦੇਖ ਰਹੇ ਹੋ ਕਿ ਤਿੰਨ ਚਾਰ ਆਪਣੇ ਗਰੁੱਪਸ ਨੇ, ਹੋਰ ਵੀ ਬੰਦੇ ਨੇ, ਕਿਸ ਤਰੀਕੇ ਨਾਲ?
ਕੰਪੀਟੀਸ਼ਨ ਤਾਂ ਕੰਪੀਟੀਸ਼ਨ ਹੀ ਹੁੰਦਾ ਹੈ, ਮੈਨ ਟੂ ਮੈਨ he fight ਆ ਉਰੇ, ਕਿਉਂਕਿ ਪ੍ਰੈਜ਼ੀਡੈਂਟ ਦੀਆਂ ਦੋ ਸੀਟਾਂ ਨੇ, ਸਾਰੇ ਸੈਕਟਰੀ ਦੀ ਦੋ ਸੀਟਾਂ ਨੇ, ਹਰ ਚੀਜ਼ ਦੇ ਸਾਹਮਣੇ ਦੋ ਸੀਟਾਂ ਦੇ ਹੋ ਰਹੀ।
ਵਿਕਾਸ ਜੀ ਨੂੰ ਬੁਲਾਓ।
ਵਿੱਕੀ ਜੀ।